ਕੌਣ ਇਨਸਾਫ ਦਿਵਾਊਗਾ ਇਸ ਮਾਂ ਨੂੰ, ਜਿਸ ਮਾਂ ਦਾ 3 ਮਹੀਨੇ ਦਾ ਬੱਚਾ ਚਲਾ ਗਿਆ? ਡਾਕਟਰਾਂ ਦੀ ਗਲਤੀ ਦੇ ਨਾਲ ਉਹ ਬੱਚਾ ਇਸ ਦੁਨੀਆ ਤੋਂ ਚਲਾ ਗਿਆ। ਇੰਜੈਕਸ਼ਨ ਗਲਤ ਲਾਇਆ, ਬੱਚਾ ਨੀਲਾ ਹੋ ਗਿਆ ਔਰ ਬੱਚੇ ਦੀ ਮੌਤ ਹੋ ਗਈ।
3 ਮਹੀਨੇ ਦਾ ਮੇਰਾ ਪੁੱਤ ਸੀਗਾ ਤੇ ਘਰੇ ਆਉਂਦਿਆਂ ਬਸ ਅਸੀਂ ਪਾਤਾ ਤੇ ਘੰਟੇ ਦੇ ਵਿੱਚ ਵਿੱਚ ਵੀ ਬਸ ਖਤਮ ਹੋ ਗਿਆ। ਨੱਕ ਚੋਂ ਝੱਗ ਵੀ ਆਉਣ ਲੱਗ ਗਈ, ਖੂਨ ਵੀ ਆਉਣ ਲੱਗ ਗਈ। ਮੈਂ ਸੀਨੇ ਨਾਲ ਲਾਈ ਰੱਖਿਆ ਮੇਰੇ, ਆ ਵੇਖੋ ਮੇਰੇ ਪੁੱਤ ਦਾ ਖੂਨ।
ਸਰ, ਤੁਸੀਂ ਹੁਣ ਟਾਈਮ ਵੇਖ ਸਕਦੇ ਹੋ।
ਹਾਂਜੀ।
ਸਾਡੇ ਕੋਲ ਹਾਲੇ ਤੱਕ ਕੋਈ ਵੀ ਨਹੀਂ ਆਇਆ। ਅਸੀਂ ਥਾਣੇ ਗਏ ਆ, ਥਾਣੇ ਵੀ ਸਾਡੀ ਕੋਈ ਪੁੱਛਗਿੱਛ ਕੋਈ ਨਹੀਂ ਕੀਤੀ ਕਾਰਵਾਈ ਜੀ। ਇਹਨਾਂ ਦੀ ਕਾਰਵਾਈ ਹੋਵੇ ਜੀ, ਗਾਂਹ ਤੋਂ ਕਿਸੇ ਹੋਰ ਬੱਚੇ ਦਾ ਤਾਂ ਨਾ, ਸਾਰੇ ਬੱਚੇ ਇੱਕੋ ਵਰਗੇ ਜੀ। ਚੱਲ ਮੇਰਾ ਚਿਰਾਗ ਬੁਝ ਗਿਆ ਜੀ, ਹੋਰ ਕਿਸੇ ਦੇ ਚਿਰਾਗ ਨਾ ਬੁਝੇ। ਇਹਨਾਂ ਦੀ ਕਾਰਵਾਈ ਬਣਦੀ ਕੀਤੀ ਜਾਵੇ ਜੀ।
ਦੂਜੇ ਬੇਟੇ ਦੀ ਵੀ ਪ੍ਰੋਬਲਮ ਆ?
ਹਾਂਜੀ, ਸ਼ੂਗਰ ਦੀ ਪ੍ਰੋਬਲਮ ਜੀ। ਹਾਂਜੀ, ਉਹਨਾਂ ਨੂੰ ਟੀਕਾ ਲੱਗਦਾ ਜੀ।
ਡੇਲੀ ਜਿਹੜਾ?
ਹਾਂਜੀ, ਡੇਲੀ ਟੀਕਾ ਲੱਗਦਾ ਜੀ।
ਦੋਨਾਂ ਮੋਢਿਆਂ ਤੇ ਲੱਗੇ, ਪੱਟ ਤੇ ਲੱਗੇ।
ਤਿੰਨ ਇੰਜੈਕਸ਼ਨ ਲੱਗੇ ਸੀ?
ਤਿੰਨ ਲਾ ਦੇ ਜੀ, 3 ਮਹੀਨਿਆਂ ਦੇ ਬੱਚੇ ਨੂੰ।
ਸੌਰੀ ਕਹਿਣ ਦੇ ਨਾਲ ਕਿ ਸੌਰੀ, ਇਹ ਗਲਤੀ ਹੋ ਗਈ, ਇਹਦੇ ਨਾਲ ਨਹੀਂ ਸਰੇਗਾ। ਕਾਰਵਾਈ ਬਣਦੀ ਆ, ਕਾਰਵਾਈ ਹੋਣੀ ਚਾਹੀਦੀ ਆ।
ਕਿ ਮਾਲਸ਼ ਕੀਤੀ ਮੁੰਡੇ ਦੀ, ਕਰਕੇ ਵਧੀਆ ਹੱਸਦਾ ਖੇਡਦਾ ਲੈ ਕੇ ਗਈ ਆ। ਐਡਾ ਰਾਜੀ ਹੋ ਕੇ ਗਿਆ ਏ। ਉੱਥੇ ਵੀ ਸਾਰੀਆਂ ਵੇਖਣ, ਆਖਣ ਤੇਰਾ ਪੋਤਰਾ ਐਡਾ ਸੋਹਣਾ। ਟੀਕੇ ਲਾਏ ਨੇ, ਟੀਕਾ ਲਾਇਆ ਇੱਕ ਲਾਉਣ ਲੱਗੀ ਤੇ ਆਂਦੀ ਹੱਸਦਾ ਏ ਕਿ ਰੋਂਦਾ ਏ? ਮੈਂ ਕਿਹਾ ਹੱਸਿਆ ਏ। ਆਂਦੀ ਹੱਸਿਆ, ਫਿਰ ਰੋਇਆ ਤਾਂ ਨਹੀਂ ਗਾ ਉਹਦਾ। ਆ ਹੁਣ ਰੋਵੇਗਾ ਨਾ, ਵੇਖੀ ਰੱਖੀ ਆ ਉਹਦਾ। ਪਹਿਲਾਂ ਉਹਨੂੰ ਦਵਾਈ ਪਿਆ ਤੀ ਬੂੰਦਾਂ ਵਾਲੀ, ਫਿਰ ਤਿੰਨ ਟੀਕੇ ਲਾਤੇ। ਬੇਟੇ, ਅਸੀਂ ਤਾਂ ਇਨਸਾਫ ਦੀ ਮੰਗ ਭਾਲਦੇ ਹਾਂ, ਅਸੀਂ ਅੱਗੇ ਬੜੇ ਔਖੇ ਆ।
ਅੱਖਾਂ ਸੁੱਕ ਸੁੱਕ ਕੇ ਲਿਆ।
ਬੜੇ ਔਖੇ।
ਸਾਨੂੰ ਬਸ ਇਨਸਾਫ ਚਾਹੀਦਾ ਮੇਰੇ ਪੁੱਤਰਾਂ ਦਾ। ਇੰਜੈਕਸ਼ਨ ਲੱਗਦਾ ਰੋਜ਼ ਰਾਤ ਨੂੰ, ਮੈਂ ਆਪ ਲਾਣੀ ਆ। ਦੀ ਮਾਂ ਕਿਹੜੇ ਜੇਰੇ ਨਾਲ ਟੀਕਾ ਲਾਂਦੀ ਉਹਨੂੰ, ਰੋਜ਼ ਡੇਲੀ ਲਾਣੀ ਆ ਰਾਤ ਨੂੰ, ਫਿਰ ਰਹਿੰਦਾ ਸਹੀ। ਕੋਈ ਨਹੀਂ ਸੁਣਾਈ, ਕੋਈ ਆਂਗਣਵਾੜੀ ਵਾਲੀ ਆਸ਼ਾ ਵਰਕਰ ਨਹੀਂ ਆਈ, ਕੋਈ ਕੁਛ ਨਹੀਂ ਆਇਆ ਸਾਡੇ ਕੋਲੇ।
ਗਰੀਬ ਪਰਿਵਾਰ ਨਾਲ ਇੱਕ ਤਾਂ ਪਹਿਲਾਂ ਹੀ ਧੱਕਾ ਹੋ ਗਿਆ ਔਰ ਦੂਜਾ ਹੋ ਸਕਦਾ ਅਫਸਰ ਧੱਕਾ ਕਰਨ। ਲੇਕਿਨ ਅਸੀਂ ਇਹ ਗੱਲ ਕਹਿੰਦੇ ਆ ਫਿਰੋਜ਼ਪੁਰ ਸਿਵਲ ਸਰਜਨ ਨੂੰ ਔਰ ਉੱਪਰ ਤੱਕ ਸੀਐਮ ਭਗਵੰਤ ਸਿੰਘ ਮਾਨ ਨੂੰ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਲੋਕਾਂ ਦੀਆਂ ਸੁਣੀ ਦੀਆਂ ਖਬਰਾਂ ਸੁਣੀ ਦੀਆਂ ਸੀ, ਪਰ ਸਾਨੂੰ ਅੱਜ ਪਤਾ ਲੱਗਿਆ ਵੀ ਇਹ ਟੀਕੇ ਜ਼ਹਿਰ ਨੇ। ਮੇਰੇ ਪੁੱਤਰਾਂ ਲਈ ਤਾਂ ਜ਼ਹਿਰ ਬਣ ਕੇ ਆਏ ਟੀਕੇ।
ਤੁਹਾਡਾ ਬੱਚਾ ਬਾਈ?
ਹਾਂਜੀ।
ਹੋਈ ਕੋਈ ਗੱਲ, ਕੋਈ ਆਇਆ?
ਕੋਈ ਨਹੀਂ ਆਇਆ ਜੀ, ਜਿਨ੍ਹਾਂ ਨੇ ਲਾਇਆ ਇੰਜੈਕਸ਼ਨ ਜੀ।
ਕੀ ਕਹਿੰਦੇ ਸੀ?
ਕਹਿੰਦੇ ਵੀ ਜੋ ਲੱਗ ਗਿਆ, ਸੌਰੀ ਮੰਗ ਕੇ ਬਸ ਉਹਦਾ ਬੱਚੇ ਨੂੰ ਸੌਰੀ ਕਹਿ ਕੇ ਬਸ ਸਾਰ ਰਹੇ ਆ ਬਸ।
ਮਤਲਬ ਤੁਹਾਡਾ ਬੇਟਾ 3 ਮਹੀਨੇ ਦੀ ਇੱਥੋਂ ਚਲਾ ਗਿਆ ਤੇ ਇਹ ਸੌਰੀ ਕਹਿੰਦੇ ਵੀ ਸੌਰੀ ਬਸ?
ਹਾਂਜੀ, ਇਕੱਲੇ ਸੌਰੀ ਚ ਸਾਰ ਰਹੇ ਜੀ।
ਤੇ ਵੱਡੀ ਮੈਡਮ ਕਹਿ ਰਿਹਾ, ਸਾਫ਼ ਕਹਿ ਰਿਹਾ ਉੱਥੇ।
ਵੀ ਹਾਂ, 100% ਗਲਤੀ ਹੈ।
2 ਦਿਨ ਬੀਤਣ ਤੋਂ ਬਾਅਦ ਵੀ ਜੇ ਇੱਥੇ ਪ੍ਰਸ਼ਾਸਨ ਨਹੀਂ ਪਹੁੰਚਦਾ ਤਾਂ ਭਗਵੰਤ ਸਿੰਘ ਮਾਨ ਨੂੰ ਥੱਲੇ ਝਾਤ ਮਾਰ ਲੈਣੀ ਚਾਹੀਦੀ ਔਰ ਇੱਥੋਂ ਵਾਲੇ ਐਮਐਲਏ ਨੂੰ ਵੀ, ਜਿਹੜਾ ਇੱਥੋਂ ਦਾ ਹੈਗਾ ਇਸ ਏਰੀਏ ਦਾ। ਹੁਣ ਆਇਓ 2 ਦਿਨ ਬਾਅਦ?
ਨਹੀਂ, 2 ਦਿਨ ਬਾਅਦ ਨਹੀਂ, ਦੇਖੋ ਮੇਰੇ ਨੂੰ
ਜਿਹੜਾ ਤੁਸੀਂ ਮੀਡੀਆ 'ਚ ਹੁਣ ਬਿਆਨ ਦੇ ਰਹੇ ਹੋ ਹੋਰ ਆ, ਜਿਹੜਾ ਬਿਆਨ ਇੱਥੇ ਪਰਿਵਾਰ ਨੇ ਸਾਨੂੰ ਦੱਸਿਆ ਵੀ ਜਿਹੜਾ ਤੁਹਾਡੇ ਕੋਈ ਥਾਣੇ ਗੱਲ ਹੋਈ ਆ। ਕਿੱਧਰ ਗਿਆ ਉਹ ਲੜਕਾ ਤੁਹਾਡਾ ਬ੍ਰਦਰ? ਇੱਥੇ ਆਓ। ਇਹ ਕਹਿੰਦੇ ਆ ਵੀ ਉੱਥੇ ਇਹ ਗੱਲ ਮੰਨ ਲਈ ਸੀ ਵੀ ਵਾਕਈ ਗਲਤੀ ਜਿਹੜੀ ਆ ਉਹ ਹੋਈ ਆ।
ਦੇਖੋ, ਆਪਾਂ ਗੱਲ ਮੰਨਣ ਦੀ ਗੱਲ ਇਹ ਹੈ, ਦੇਖੋ ਮੇਰੀ ਗੱਲ ਸੁਣੋ, ਮੈਂ ਉੱਥੇ ਵੀ ਇਹਨਾਂ ਨੂੰ ਇਹ ਗੱਲ ਕਹੀ ਸੀ।
ਮੀਡੀਆ ਦਾ ਸਵਾਲ ਸਿਰਫ ਇੰਨਾ ਸੀ ਕਿ ਮੀਡੀਆ ਦੇ ਆਉਣ ਤੋਂ ਬਾਅਦ ਹੀ ਪਰਿਵਾਰ ਕੋਲੇ ਮਹਿਕਮਾ ਪਹੁੰਚਿਆ, ਮਹਿਕਮੇ ਨੇ ਫੋਨ ਚੱਕੇ ਜਾਂ ਸਿਵਲ ਸਰਜਨ ਤੱਕ ਅਸੀਂ ਹੁਣੇ ਫੋਨ ਕੀਤਾ ਮੈਡਮ ਨੂੰ ਵੀ ਇੱਥੇ ਕੋਈ ਆਇਆ ਨਹੀਂ, ਦੂਜਾ ਦਿਨ ਔਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ। ਚਾਹੀਦਾ ਸੀ ਨਾ ਵੀ ਇਹ ਜਿਹੜਾ ਮਹਿਕਮਾ ਹੁਣ ਇੰਨਾ ਆ ਗਿਆ, ਇਹ ਪਹਿਲਾਂ ਆ ਜਾਂਦਾ।
ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਡੇ ਸਿਵਲ ਸਰਜਨ ਦੇ ਫੋਨ ਕਰਨ ਤੋਂ ਬਾਅਦ ਹਾਂਜੀ, ਬਿਲਕੁਲ।
ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਗਲਤੀ ਇੰਜੈਕਸ਼ਨ ਲਾਉਣ ਵਾਲੇ ਦੀ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਨਾ ਕਿ ਜਿਵੇਂ ਇਹਨਾਂ ਨੇ ਕਿਹਾ ਵੀ ਸਾਨੂੰ ਥਾਣੇ ਕਿਹਾ ਵੀ ਗਲਤੀ ਤਾਂ ਹੋਈ ਆ ਪਰ ਸੌਰੀ, ਕੱਲਾ ਸੌਰੀ ਨਾਲ, ਹਨਾ, ਜਿਵੇਂ ਇਹਨਾਂ ਨੇ ਕਿਹਾ।
ਬਾਕੀ ਤੁਸੀਂ, ਮੈਂ ਕਿਹਾ ਹੈ ਗਲਤੀ ਹੈ ਕਿ ਕਿਉਂ ਨਹੀਂ ਕਿਹਾ, ਦੱਸੋ।
ਕੌਣ ਇਨਸਾਫ ਦਿਵਾਊਗਾ ਇਸ ਮਾਂ ਨੂੰ ਜਿਸ ਮਾਂ ਦਾ 3 ਮਹੀਨੇ ਦਾ ਬੱਚਾ ਚਲਾ ਗਿਆ ਔਰ ਗਲਤੀ ਦੇ ਨਾਲ, ਡਾਕਟਰਾਂ ਦੀ ਗਲਤੀ ਦੇ ਨਾਲ ਉਹ ਬੱਚਾ ਇਸ ਦੁਨੀਆ ਤੋਂ ਚਲਾ ਗਿਆ? ਔਰ ਤੁਹਾਨੂੰ ਦੱਸ ਦਈਏ, ਹਜੇ 3 ਮਹੀਨੇ ਦੀ ਉਮਰ ਬੱਚੇ ਦੀ ਔਰ ਪਹਿਲਾ ਬੱਚਾ ਵੀ ਛੋਟਾ ਜਿਹਾ ਇੱਥੇ ਹੈਗਾ ਸੀ ਔਰ ਉਹ ਵੀ ਸ਼ੂਗਰ ਦਾ ਮਰੀਜ਼ ਆ ਬੱਚਾ, ਸ਼ੂਗਰ ਉਹਨੂੰ ਦੱਸ ਰਹੇ ਹੈਗੀ ਆ ਸ਼ੁਰੂ ਤੋਂ ਹੀ। ਔਰ ਦੁੱਖਾਂ ਦਾ ਪਹਾੜ ਪਰਿਵਾਰ ਤੇ ਆਣ ਟੁੱਟਿਆ ਹੈ। ਕੀ ਹੁਣ ਇਸ ਗਰੀਬ ਪਰਿਵਾਰ ਨੂੰ ਇਨਸਾਫ ਮਿਲੇਗਾ? ਪਹਿਲਾਂ ਤਾਂ ਤਸਵੀਰ ਵੇਖ ਲਓ ਆ, ਸਿੰਪਲ ਸਾਦਾ ਘਰ-ਬਾਰ ਆ। ਇੱਕ ਇੰਜੈਕਸ਼ਨ ਗਲਤ ਲਾ ਦਿੱਤਾ ਗਿਆ। ਜਿਹੜੇ ਇੰਜੈਕਸ਼ਨ ਲੱਗਦੇ ਆ 1 ਮਹੀਨੇ ਬਾਅਦ, 3 ਮਹੀਨੇ ਬਾਅਦ, ਨਵੇਂ ਬੱਚੇ ਜਨਮੇ ਨੂੰ ਫਿਰ 1 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ, ਇਸ ਤਰੀਕੇ ਨਾਲ ਉਹ ਇੰਜੈਕਸ਼ਨ ਗਲਤ ਲਾਇਆ, ਬੱਚਾ ਨੀਲਾ ਹੋ ਗਿਆ ਔਰ ਬੱਚੇ ਦੀ ਮੌਤ ਹੋ ਗਈ। ਪੂਰੀ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ। ਹਾਲਾਂਕਿ ਇਸ ਘੜੀ ਦੇ ਵਿੱਚ ਵੀਡੀਓ ਇਸ ਲਈ ਬਣਾਈ ਜਾ ਰਹੀ ਹੈ ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਇਸ ਸਥਿਤੀ ਦੇ ਵਿੱਚ ਇਨਸਾਫ ਦਿਵਾਉਣਾ, ਕਿਉਂਕਿ ਗਰੀਬ ਪਰਿਵਾਰ ਦੇ ਨਾਲ ਖੜਨ ਵਾਲਾ ਔਰ ਉਹਨਾਂ ਨੂੰ ਇਨਸਾਫ ਦਿਵਾਉਣ ਵਾਲਾ ਵੀ ਚਾਹੀਦਾ ਹੈ। ਭੈਣੇ, ਕਿੰਨੀ 3 ਮਹੀਨੇ ਦਾ ਸੀਗਾ ਬੱਚਾ?
ਹਾਂਜੀ, 3 ਮਹੀਨੇ ਦਾ ਮੇਰਾ ਪੁੱਤ ਸੀਗਾ। ਇੰਜੈਕਸ਼ਨ ਲਾ ਤੇ ਗਲਤ ਡਾਕਟਰਾਂ ਨੇ।
ਕਿਹਨੇ ਲਾਇਆ? ਕੋਈ ਪ੍ਰਾਈਵੇਟ ਡਾਕਟਰ ਸੀ, ਕੌਣ ਸੀਗਾ?
ਆਂਗਣਵਾੜੀ ਆਸ਼ਾ ਵਰਕਰ, ਪੋਲੀਓ ਵਾਲੇ ਜਿਹੜੇ ਇੰਜੈਕਸ਼ਨ ਲੱਗਦੇ ਨੇ।
ਉਹ ਸੀਗਾ?
ਹਾਂਜੀ, ਲਗਵਾ ਕੇ ਲਿਆਏ ਮੰਮੀ। ਘਰੇ ਆਉਂਦਿਆਂ ਵੀ ਬੇਸੁਰਤੀ ਸੀਗਾ, ਇਹਨਾਂ ਨੂੰ ਲੱਗਿਆ ਕਿਤੇ ਸੌਂ ਗਿਆ ਉੱਥੇ ਹੀ।
ਹਾਂ ਹਾਂ
ਤੇ ਘਰੇ ਆਉਂਦਿਆਂ ਬਸ ਅਸੀਂ ਪਾਤਾ ਤੇ ਘੰਟੇ ਦੇ ਵਿੱਚ ਵਿੱਚ ਵੀ ਬਸ ਖਤਮ ਹੋ ਗਿਆ। ਨੱਕ ਚੋਂ ਝੱਗ ਵੀ ਆਉਣ ਲੱਗ ਗਈ, ਖੂਨ ਵੀ ਆਉਣ ਲੱਗ ਗਈ। ਮੈਂ ਸੀਨੇ ਨਾਲ ਲਾਈ ਰੱਖਿਆ ਮੇਰੇ, ਆ ਵੇਖੋ ਮੇਰੇ ਪੁੱਤ ਦਾ ਖੂਨ।
ਕੀ ਮਤਲਬ ਗਲਤ ਲਾਤਾ ਕੁਛ, ਕੋਈ ਹੋਈ ਗੱਲ ਬਾਅਦ ਚ?
ਹਾਂਜੀ, ਗਲਤ ਲੱਗਿਆ ਇੰਜੈਕਸ਼ਨ ਹੀ ਗਲਤ। ਅਸੀਂ ਬਾਹਰ ਲੈ ਕੇ ਗਏ ਉਹਨੂੰ, ਮੰਡੀ ਲੈ ਕੇ ਗਏ ਸੀਗੇ। ਉੱਥੇ ਅਨੁਸਾਰ ਡਾਕਟਰਾਂ ਨੇ, ਵੱਡਿਆਂ ਨੇ, ਪ੍ਰਾਈਵੇਟ ਹਸਪੀਟਲ ਲੈ ਕੇ ਉਹਨਾਂ ਨੇ ਚੈੱਕ ਕੀਤਾ। ਅੱਧਾ ਘੰਟਾ ਉਹਨਾਂ ਨੇ ਮਸ਼ੀਨਾਂ ਮਸ਼ੂਨਾਂ ਆਕਸੀਜਨ ਲਾਈ। ਉਹ ਕਹਿੰਦੇ ਬੱਚਾ ਖਤਮ ਹੈ, ਇਹਨੂੰ ਇੰਜੈਕਸ਼ਨ ਗਲਤ ਲੱਗੇ ਆ, ਐਕਸਪਾਇਰ ਡੇਟ ਵਾਲੇ ਲੱਗੇ।
ਤੇ ਅੱਛਾ, ਬੱਚਾ ਪਹਿਲਾਂ ਵੀ ਤੁਹਾਡਾ ਜਿਹੜਾ ਹੈਗਾ ਉਹਨੂੰ ਵੀ ਪ੍ਰੋਬਲਮ ਹੋਊਗੀ? ਪ੍ਰੋਬਲਮ
ਹਾਂਜੀ, ਮੇਰੇ ਵੱਡੇ ਪੁੱਤ ਨੂੰ ਵੀ ਸ਼ੂਗਰ ਏ।
ਉਹਦੀ ਕਿੰਨੀ ਉਮਰ ਹੈ?
ਉਹ 2 ਸਾਲ ਦਾ ਏ।
ਇਹ 3 ਮਹੀਨੇ ਦਾ ਸੀ, ਇਹ ਵੀ ਬੇਟਾ ਸੀਗਾ?
ਹਾਂਜੀ। ਹਾਂਜੀ, ਇਹ ਵੀ ਬੇਟਾ ਸੀ, 3 ਮਹੀਨੇ ਦਾ ਸੀ।
ਅੱਜ ਦੀ ਘਟਨਾ ਹੀ ਆ?
ਹਾਂਜੀ, ਕੱਲ੍ਹ ਦੀ ਹੈ ਜੀ, ਕੱਲ੍ਹ ਇੰਜੈਕਸ਼ਨ ਲੱਗੇ ਸੀ।
ਹੂੰ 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 ਤੁਸੀਂ ਮਾਤਾ ਲੈ ਕੇ ਗਏ ਸੀ?
ਮੈਂ ਲੈ ਕੇ ਗਈ ਸੀ ਜੀ।
ਕੋਈ ਪਹਿਲਾਂ ਬੱਚਾ ਵਧੀਆ ਖੇਡਦਾ ਸੀ ਤੁਹਾਡੇ ਨਾਲ ਜਦੋਂ ਤੁਸੀਂ ਗਏ ਜੀ ਉੱਥੇ?
ਬੇਟੇ, ਮੈਂ ਨਵਾ ਕੇ ਆਪ ਵੀ ਮੈਂ ਨਹਾ ਕੇ ਮਾਲਸ਼ ਕੀਤੀ ਮੁੰਡੇ ਦੀ ਕਰਕੇ, ਵਧੀਆ ਹੱਸਦਾ ਖੇਡਦਾ ਲੈ ਕੇ ਗਈ ਆ।
ਹੂੰ ਹੂੰ
ਐਡਾ ਰਾਜੀ ਹੋ ਕੇ ਗਿਆ ਏ। ਉੱਥੇ ਵੀ ਸਾਰੀਆਂ ਵੇਖਣ, ਆਖਣ ਤੇਰਾ ਪੋਤਰਾ ਐਡਾ ਸੋਹਣਾ, ਤੈਨੂੰ ਅੱਜ ਹੀ ਬਾਹਰ ਕੱਢਿਆ।
ਹੂੰ ਹੂੰ
ਟੀਕੇ ਲਾਏ ਨੇ, ਟੀਕਾ ਲਾਇਆ ਇੱਕ ਲਾਉਣ ਲੱਗੀ ਤੇ ਆਂਦੀ ਹੱਸਦਾ ਏ ਕਿ ਰੋਂਦਾ ਏ?
ਹੂੰ
ਮੈਂ ਕਿਹਾ ਹੱਸਿਆ ਏ।
ਹੂੰ
ਆਂਦੀ ਹੱਸਿਆ, ਫਿਰ ਰੋਇਆ ਤਾਂ ਨਹੀਂ ਗਾ ਉਹਦਾ।
ਹੂੰ
ਆ ਹੁਣ ਰੋਵੇਗਾ ਨਾ, ਵੇਖੀ ਰੱਖੀ ਆ ਉਹਦਾ।
ਹੂੰ
ਪਹਿਲਾਂ ਉਹਨੂੰ ਦਵਾਈ ਪਿਆ ਤੀ ਬੂੰਦਾਂ ਵਾਲੀ, ਫਿਰ ਤਿੰਨ ਟੀਕੇ ਲਾਤੇ।
ਹੂੰ ਹੂੰ
ਬੇਟੇ, ਅਸੀਂ ਤਾਂ ਇਨਸਾਫ ਦੀ ਮੰਗ ਭਾਲਦੇ ਹਾਂ। ਅਸੀਂ ਅੱਗੇ ਬੜੇ ਔਖੇ ਆ।
ਹੂੰ
ਅੱਗੇ ਮੇਰੇ ਪੋਤਰੇ ਨੂੰ ਟੀਕਾ ਲੱਗਾ ਸੀ, ਉਹਨੂੰ ਬੁਖਾਰ ਚੜਨ ਲੱਗ ਗਿਆ। ਇਹ ਤੋਂ TLC ਉਹਦੀ ਵਧੀ, TLC ਤੋਂ ਉਹਨੂੰ ਸ਼ੂਗਰ ਬਣ ਗਈ।
ਹੂੰ ਪਹਿਲਾ ਬੇਟਾ ਜਿਹੜਾ ਛੋਟਾ, ਉਹ ਵੀ ਇਹੀ ਪ੍ਰੋਬਲਮ ਸੀ?
ਵੱਡਾ ਜੀ ਵੱਡਾ।
ਹਾਂਜੀ, ਉਹਨੂੰ ਵੀ ਇੰਜੈਕਸ਼ਨ ਹੀ ਅਸੀਂ ਲਵਾਉਂਦੇ ਸੀਗੇ। ਇੰਜੈਕਸ਼ਨ ਤੋਂ ਬਸ ਉਹਦੀ TLC ਬਣ ਹੋਣ ਲੱਗ ਗਈ ਉਹਨੂੰ।
ਹੂੰ ਹੂੰ
ਫਿਰ ਯਕਦਮ ਹੀ ਉਹ ਵੀ ਬੇਹੋਸ਼ ਹੀ ਹੋ ਗਿਆ ਸੀ ਇੱਦਾਂ। ਉਹਨੂੰ ਅਸੀਂ ਮੌਕੇ 'ਤੇ ਲੈ ਗਏ, ਉਹਨੂੰ ਸ਼ੂਗਰ ਆ ਗਈ।
ਹੂੰ ਯਾਨੀ ਕਿ ਪਹਿਲਾਂ ਵੀ ਦੁੱਖਾਂ ਦੇ ਵਿੱਚ ਸੀ ਤੇ ਪ੍ਰਮਾਤਮਾ ਕੋਲੋਂ ਸੁੱਖ ਸੁੱਖ ਕੇ ਆ ਦੂਜਾ ਪੁੱਤ ਲਿਆ ਸੀ ਤੇ ਫਿਰ ਉਹੀ।
ਦੁੱਖਾਂ ਸੁੱਖ ਸੁੱਖ ਕੇ ਲਿਆ।
ਅਸੀਂ ਬੜੇ ਔਖੇ ਪੁੱਤਰਾ
ਹੂੰ
ਸਾਨੂੰ ਬਸ ਇਨਸਾਫ ਚਾਹੀਦਾ ਮੇਰੇ ਪੁੱਤਰਾਂ ਦਾ।
ਕੋਈ ਨਹੀਂ ਮਾਤਾ,
ਅਸੀਂ ਇਨਸਾਫ ਦੀ ਮੰਗ ਕਰਦੀ ਆ ਮੈਂ ਮੇਰੇ ਪੁੱਤਰ ਦੀ।
ਕੋਈ ਨਹੀਂ ਮਾਤਾ, ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਆ, ਇਨਸਾਫ ਦਵਾਵਾਂਗੇ ਤੁਹਾਨੂੰ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਹੈ, ਕਿਉਂਕਿ ਕਿੰਨੀ ਮੁਸੀਬਤ ਪਹਿਲਾਂ ਘਰ ਦੇ ਉੱਪਰ ਆ। ਦਿਹਾੜੀ ਦੱਪਾ ਹੀ ਕਰਦਾ ਪਰਿਵਾਰ,
ਹਾਂਜੀ ਹਾਂਜੀ, ਦਿਹਾੜੀ ਦੱਪਾ ਹੀ ਕਰਦੇ।
ਦਿਹਾੜੀ ਦੱਪਾ ਪਰਿਵਾਰ ਕਰਦਾ, ਔਰ ਕਿਵੇਂ ਪਹਿਲਾ ਪੁੱਤ ਬਿਮਾਰ। ਇੱਥੇ ਆਹੀ ਬੇਟਾ ਮੈਨੂੰ ਲੱਗਦਾ ਤੁਹਾਡਾ ਆ ਛੋਟਾ ਬੇਟਾ ਹੈਗਾ, ਆ ਵੇਖ ਲਓ, ਜਿਹੜਾ ਉਮਰ 2-3 ਸਾਲ ਦੱਸੀ ਆ, 2 ਸਾਲ ਉਮਰ ਆ। ਔਰ ਇਹਨੂੰ ਵੀ ਕਹਿੰਦੇ ਪਹਿਲਾਂ ਕੋਈ ਇੰਜੈਕਸ਼ਨ ਜਾਂ ਕੋਈ ਦਵਾਈ ਇਹੋ ਜਿਹੀ ਦਿੱਤੀ ਗਈ ਆ ਜਿਹਦੇ ਨਾਲ ਕੋਈ ਇਹਨੂੰ ਪ੍ਰੋਬਲਮ ਹੋ ਗਈ, ਔਰ ਅੱਜ ਇਹਨੂੰ ਸ਼ੂਗਰ ਆ। ਇਹ ਫਿਰ ਹੁਣ ਦਵਾਈ ਇਹਨੂੰ ਫਿਰ ਡੇਲੀ ਦਿੰਦੇ ਹੋ ਕਿਵੇਂ? ਉਹ ਸ਼ੂਗਰ ਦਾ ਕੀ ਹੱਲ ਕਰਦੇ?
ਇੰਜੈਕਸ਼ਨ ਲੱਗਦਾ ਰੋਜ਼ ਰਾਤ ਨੂੰ, ਮੈਂ ਆਪ ਲਾਣੀ ਆ ਦੀ ਮਾਂ ਕਿਹੜੇ ਜੇਰੇ ਨਾਲ ਟੀਕਾ ਲਾਉਂਦੀ ਉਹਨੂੰ, ਰੋਜ਼ ਡੇਲੀ ਲਾਣੀ ਆ ਰਾਤ ਨੂੰ, ਫੇਰ ਰਹਿੰਦਾ ਸਹੀ।
ਹੂੰ ਕੋਈ ਆਇਆ ਤੁਹਾਡੇ ਕੋਲੇ ਕੋਈ ਡਾਕਟਰ, ਕੋਈ ਗੱਲ ਕਰ?
ਕੋਈ ਨਹੀਂ ਸੁਣਾਈ, ਕੋਈ ਆਂਗਣਵਾੜੀ ਵਾਲੀ ਆਸ਼ਾ ਵਰਕਰ ਨਹੀਂ ਆਈ, ਕੋਈ ਕੁਛ ਨਹੀਂ ਆਇਆ ਸਾਡੇ ਕੋਲੇ।
ਫੋਨ ਕੀਤਾ, ਕੋਈ ਗੱਲ ਕੀਤੀ?
ਫੋਨ ਕੀਤੇ, ਨਹੀਂ ਆਏ।
ਹੁਣ ਸਵਾਲ ਇਹ ਖੜਾ ਹੋ ਗਿਆ ਕਿ ਇਹ ਦਾਦੀ, ਮਾਂ, ਪਿਤਾ ਬੱਚੇ ਦਾ, ਭੈਣ ਭਰਾ, ਪਰਿਵਾਰ ਸਾਰੇ ਰੋਂਦੇ ਕਰਲਾਉਂਦੇ ਪਏ ਨੇ। ਇਹਨਾਂ ਨੂੰ ਇਨਸਾਫ ਕਿਵੇਂ ਮਿਲੇਗਾ? ਕਿਉਂਕਿ ਗਰੀਬ ਪਰਿਵਾਰ ਨਾਲ ਇੱਕ ਤਾਂ ਪਹਿਲਾਂ ਹੀ ਧੱਕਾ ਹੋ ਗਿਆ ਔਰ ਦੂਜਾ ਹੋ ਸਕਦਾ ਅਫਸਰ ਧੱਕਾ ਕਰਨ। ਇਹ ਵੀ ਚੀਜ਼ ਹੋ ਸਕਦੀ ਆ ਕਿ ਅਫਸਰ ਧੱਕਾ ਕਰਨ ਔਰ ਇਸ ਪਰਿਵਾਰ ਨੂੰ ਇਨਸਾਫ ਨਾ ਮਿਲੇ। ਇਹ ਚੀਜ਼ ਹੋ ਸਕਦੀ ਆ, ਕਿਉਂਕਿ ਅਸੀਂ ਪਹਿਲਾਂ ਕਹਿ ਰਹੇ ਹਾਂ। ਲੇਕਿਨ ਅਸੀਂ ਇਹ ਗੱਲ ਕਹਿੰਦੇ ਆ ਫਿਰੋਜ਼ਪੁਰ ਸਿਵਲ ਸਰਜਨ ਨੂੰ ਔਰ ਉੱਪਰ ਤੱਕ ਸੀਐਮ ਭਗਵੰਤ ਸਿੰਘ ਮਾਨ ਨੂੰ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਤਾ ਨਹੀਂ ਹੋਰ ਕਿੰਨੇ ਬੱਚੇ ਇਸ ਤਰੀਕੇ ਨਾਲ ਖਤਮ ਹੋਏ ਹੋਣਗੇ। ਇਹ ਤਾਂ ਹੁਣ ਜਾਂਚ ਆ ਔਰ ਇਹ ਜਾਂਚ ਦਾ ਵਿਸ਼ਾ ਹੈ, ਪਰ ਫਿਲਹਾਲ ਦੀ ਘੜੀ ਇਹ ਪਰਿਵਾਰ ਨੇ ਕਿਵੇਂ ਸੁੱਖਾਂ ਸੁੱਖ ਸੁੱਖ ਕੇ ਪਰਮਾਤਮਾ ਤੋਂ ਉਹ ਬੱਚੇ ਨੂੰ ਲਿਆ। ਪਹਿਲਾ ਬੱਚਾ ਵੀ ਪੀੜਤ ਇਸੇ ਤਰੀਕੇ ਨਾਲ ਔਰ ਦੂਜਾ ਬੱਚਾ ਹੱਥਾਂ ਦੇ ਵਿੱਚ ਹੀ ਖਤਮ ਹੋ ਜਾਣਾ, ਕਿਤੇ ਨਾ ਕਿਤੇ ਵਾਕਈ ਬੜਾ ਵੱਡਾ ਸਵਾਲ ਖੜਾ ਹੁੰਦਾ ਉਹਨਾਂ ਮੁਲਾਜ਼ਮਾਂ ਤੇ ਜਿਨ੍ਹਾਂ ਦੇ ਵੱਲੋਂ ਇਹ ਇੰਜੈਕਸ਼ਨ ਲਾਇਆ ਗਿਆ ਹੈ, ਉਹ ਸਰਕਾਰੀ ਮੁਲਾਜ਼ਮਾਂ ਤੇ, ਔਰ ਉਹਨਾਂ ਤੇ ਕਾਰਵਾਈ ਵੀ ਬਣਦੀ ਹੈ। ਅਸੀਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰੇ। ਇਹ ਤੁਹਾਡੇ ਕੀ ਬੱਚੇ ਦਾ ਨਾਮ ਕੀ ਸੀਗਾ ਜੀ?
ਗੁਰਸ਼ਾਨ।
ਤੇ ਤੁਹਾਡਾ ਨਾਮ ਔਰ ਤੁਹਾਡੇ ਪਤੀ ਦਾ ਨਾਮ?
ਮੇਰਾ ਨਾਮ ਕਾਜਲ, ਮੇਰੇ ਪਤੀ ਦਾ ਨਾਮ ਤਰਸੇਮ।
ਤੇ ਪਿੰਡ ਕਿਹੜਾ ਇਹ?
ਨਿਦਾਨਾ।
ਨਿਦਾਨਾ, ਗੁਰੂ ਹਰਸਹਾਏ?
ਹਾਂਜੀ, ਗੁਰੂ ਹਰਸਹਾਏ ਨਿਦਾਨਾ।
ਨਿਦਾਨਾ ਪਿੰਡ ਆ, ਗੁਰੂ ਹਰਸਹਾਏ ਦਾ ਇਹ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ ਆ।
ਲੋਕਾਂ ਦੀਆਂ ਸੁਣੀ ਦੀਆਂ, ਖਬਰਾਂ ਸੁਣੀ ਦੀਆਂ ਸੀ, ਪਰ ਸਾਨੂੰ ਅੱਜ ਪਤਾ ਲੱਗਿਆ ਵੀ ਇਹ ਟੀਕੇ ਜ਼ਹਿਰ ਨੇ। ਮੇਰੇ ਪੁੱਤਰਾਂ ਲਈ ਤਾਂ ਜ਼ਹਿਰ ਬਣ ਕੇ ਆਏ ਟੀਕੇ।
ਭੈਣੇ, ਇਨਸਾਫ ਦੀ ਕੀ ਮੰਗ ਆ? ਕੀ ਇਨਸਾਫ ਕਹਿੰਦੇ?
ਉਹਨਾਂ ਨੂੰ
ਕਾਨੂੰਨੀ ਕਾਰਵਾਈ ਕੀਤੀ ਜਾਵੇ,
ਸਜ਼ਾ ਉਹਨਾਂ ਨੂੰ ਦਵਾਈ ਜਾਵੇ ਜਿਨ੍ਹਾਂ ਨੇ ਟੀਕੇ ਲਾਏ ਮੇਰੇ ਪੁੱਤਰਾਂ ਨੂੰ।
ਕਾਰਵਾਈ ਤੋਂ ਬਾਅਦ ਪੁੱਤ ਤਾਂ ਵਾਪਸ ਨਹੀਂ ਆ ਸਕਦਾ, ਪਰ ਕਾਰਵਾਈ ਤੋਂ ਬਾਅਦ ਇੱਕ ਵਾਰ ਮਾਂ ਦੀਆਂ, ਦਾਦੀ ਦੀਆਂ, ਪਿਓ ਦੀਆਂ ਆਂਦਰਾਂ ਜ਼ਰੂਰ ਠੰਡੀਆਂ ਹੋ ਸਕਦੀਆਂ ਨੇ, ਲੇਕਿਨ ਉਹ ਪੂਰਾ ਨਹੀਂ ਹੋ ਸਕਦਾ। ਉਹ ਘਾਟਾ ਜਿਹੜਾ ਪੈ ਗਿਆ ਪੂਰਾ ਨਹੀਂ ਹੋ ਸਕਦਾ, ਕਿਉਂਕਿ ਦੁੱਖ ਤੇ ਦੁੱਖ, ਦੁੱਖ ਤੇ ਦੁੱਖ, ਦੁੱਖ ਤੇ ਦੁੱਖ ਇਹਨਾਂ ਦੇ ਘਰ ਦੇ ਵਿੱਚ ਲਗਾਤਾਰ ਆ ਰਹੇ ਨੇ। ਤੇ ਪਰ ਹੁਣ ਇੱਕੋ ਮੰਗ ਆ ਪਰਿਵਾਰ ਦੀ ਵੀ ਕਿ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹਨਾਂ ਤੇ ਕੀਤੀ ਜਾਵੇ। ਤੁਹਾਡਾ ਬੱਚਾ ਬਾਈ?
ਹਾਂਜੀ।
ਹੋਈ ਕੋਈ ਗੱਲ, ਕੋਈ ਆਇਆ?
ਕੋਈ ਨਹੀਂ ਆਇਆ ਜੀ।
ਦੁੱਖ ਦੀ ਘੜੀ ਆ, ਚਲੋ ਠੀਕ ਨਹੀਂ ਲੱਗਦਾ, ਪਰ ਇਨਸਾਫ ਦਿਵਾਉਣ ਲਈ ਇਹ ਵੀਡੀਓ ਕਰਨੀ ਜ਼ਰੂਰੀ ਆ। ਤੁਸੀਂ ਆਪ ਵੀ ਕਿਹਾ ਕਿਉਂਕਿ ਇਹ ਜ਼ਰੂਰੀ ਸੀਗਾ।
ਹਾਂਜੀ।
ਥੋੜੀ ਜਿਹੀ ਜਾਣਕਾਰੀ ਦੱਸੋ, ਕੀ ਗੱਲ ਹੋਈ ਆ, ਕਿਵੇਂ ਹੋਈ ਆ, ਕੀ ਹੁਣ ਕੀ ਸਟੇਟਸ ਆ, ਕੀ ਕਹਿੰਦੇ ਆ?
ਸਰ, ਤੁਸੀਂ ਹੁਣ ਟਾਈਮ ਵੇਖ ਸਕਦੇ ਹੋ।
ਹਾਂਜੀ।
ਸਾਡੇ ਕੋਲ ਹਾਲੇ ਤੱਕ ਕੋਈ ਵੀ ਨਹੀਂ ਆਇਆ। ਅਸੀਂ ਥਾਣੇ ਗਏ ਆ, ਥਾਣੇ ਵੀ ਸਾਡੀ ਕੋਈ ਪੁੱਛ ਗਿੱਛ ਕੋਈ ਨਹੀਂ ਕੀਤੀ ਕਾਰਵਾਈ ਜੀ।
ਹੂੰ।
ਫਿਰ ਉਹ ਸਾਡੇ ਨਾਲ ਜ਼ਬਾਨ ਲੜਾਉਂਦੇ ਸੀ ਜੀ।
ਕੌਣ?
ਜਿਨ੍ਹਾਂ ਨੇ ਲਾਇਆ ਇੰਜੈਕਸ਼ਨ ਜੀ।
ਕੀ ਕਹਿੰਦੇ ਸੀ?
ਕਹਿੰਦੇ ਵੀ ਜੋ ਲੱਗ ਗਿਆ ਸੌਰੀ ਮੰਗ ਕੇ ਬਸ, ਉਹਦਾ ਬੱਚੇ ਨੂੰ ਸੌਰੀ ਕਹਿ ਕੇ ਬਸ ਸਾਰ ਰਹੇ ਆ ਬਸ।
ਮਤਲਬ ਤੁਹਾਡਾ ਬੇਟਾ 3 ਮਹੀਨੇ ਦੀ ਇੱਥੋਂ ਚਲਾ ਗਿਆ ਤੇ ਇਹ ਸੌਰੀ ਕਹਿੰਦੇ ਵੀ ਸੌਰੀ ਬਸ।
ਹਾਂਜੀ, ਇਕੱਲੇ ਸੌਰੀ ਚ ਸਾਰ ਰਹੇ ਜੀ।
ਤੁਸੀਂ ਕੀ ਇਨਸਾਫ ਮੰਗਦੇ ਹੋ? ਕਿਹੋ ਜਿਹਾ ਇਨਸਾਫ ਤੁਹਾਨੂੰ ਚਾਹੀਦਾ?
ਇਹਨਾਂ ਦੀ ਕਾਰਵਾਈ ਹੋਵੇ ਜੀ, ਗਾਂਹ ਤੋਂ ਕਿਸੇ ਹੋਰ ਬੱਚੇ ਦਾ ਤਾਂ ਨਾ, ਸਾਰੇ ਬੱਚੇ ਇੱਕੋ ਵਰਗੇ ਜੀ। ਚੱਲ ਮੇਰਾ ਚਿਰਾਗ ਬੁਝ ਗਿਆ ਜੀ, ਹੋਰ ਕਿਸੇ ਦੇ ਚਿਰਾਗ ਨਾ ਬੁਝੇ। ਇਹਨਾਂ ਦੀ ਕਾਰਵਾਈ ਬਣਦੀ ਕੀਤੀ ਜਾਵੇ ਜੀ।
ਦੂਜੇ ਬੇਟੇ ਦੀ ਵੀ ਪ੍ਰੋਬਲਮ ਆ?
ਹਾਂਜੀ, ਸ਼ੂਗਰ ਦੀ ਪ੍ਰੋਬਲਮ ਜੀ।
ਹੂੰ।
ਇਸ ਲੱਗਦਾ।
ਹਾਂਜੀ, ਉਹਨਾਂ ਨੂੰ ਟੀਕਾ ਲੱਗਦਾ ਜੀ।
ਦਿੱਲੀ ਜਿਹੜਾ?
ਹਾਂਜੀ, ਡੇਲੀ ਟੀਕਾ ਲੱਗਦਾ ਜੀ। ਅਸੀਂ ਉਹ ਉੱਤੋਂ ਰੱਬ ਨੇ ਅਸੀਂ ਆਪਰੇਸ਼ਨ ਵੀ ਕਰਾ ਤਾ ਦੂਸਰਾ ਜੀ।
ਅੱਛਾ, ਆਪਰੇਸ਼ਨ ਨਾਲ ਹੋਇਆ ਸੀ ਬੱਚਾ।
ਹਾਂਜੀ, ਬੱਚੇ ਹਾਂਜੀ, ਆਪਰੇਸ਼ਨ ਨਾਲ ਦੋਵੇਂ ਹੋਏ ਸੀ, ਦੂਸਰਾ ਵੀ ਕਰਾ ਤਾ ਜੀ ਆਪਰੇਸ਼ਨ।
ਹੂੰ।
ਹੁਣ ਇਹ ਹੀ ਸਾਡੇ ਕੋਲ ਰਹਿ ਗਿਆ ਜੀ ਇੱਕ
ਹੂੰ। ਤੇ ਉਹ ਪ੍ਰਸ਼ਾਸਨ ਇਸ ਚੀਜ਼ ਨੂੰ ਫਿਰ ਮਜ਼ਾਕ ਸਮਝੀ ਜਾਂਦਾ ਵੀ ਬਸ ਕੋਈ ਨਹੀਂ
ਅੱਗੇ।
ਉਹ ਸੌਰੀ ਕਹਿ
ਹੋ ਗਿਆ ਤੇ ਸੌਰੀ ਕਹਿ ਦਈਏ ਤੇ ਸੌਰੀ ਨਾਲ ਕੰਮ ਸਰ ਜੂਗਾ ਹੈ।
ਹਾਂਜੀ, ਸੌਰੀ ਨਾ ਕਹਿ ਰਹੇ ਜੀ।
ਤੁਸੀਂ ਕਿਹਾ ਨਹੀਂ ਪੁਲਿਸ ਨੂੰ ਜਾਂ ਉੱਥੇ ਵੱਡੇ ਅਫਸਰਾਂ ਨੂੰ ਵੀ ਭਾਈ ਮੈਨੂੰ ਇਨਸਾਫ ਦਿਵਾਓ?
ਕਿਹਾ ਜੀ, ਪਰ ਪੁਲਿਸ ਅਫਸਰ ਵੀ ਕਹਿ ਰਹੇ ਆ, SDM madam ਆ ਗਏ ਨੇ, ਇੰਝ ਉਹ ਜੋ ਇਹ ਕਹਿਣਗੇ ਬਸ ਇਹ ਵੱਡੇ ਨੇ, ਇਹਨਾਂ ਦੀ ਵੀ ਕੋਈ ਲਾਜ ਰੱਖੋ। ਪਰ ਕੀ ਸਾਡਾ ਤਾਂ ਪੁੱਤ ਗਿਆ ਸੀ, ਕਿ ਲਾਜ ਰੱਖੀਏ ਜੀ।
ਹੂੰ।
ਲੈ ਇਹਨਾਂ ਦਾ ਮਾਰ ਦਿੰਦੇ ਤੇ ਅਸੀਂ ਲਾਜ ਰੱਖ ਲੈਂਦੇ ਹਾਂ।
ਤੁਹਾਡਾ ਬ੍ਰਦਰ ਬ੍ਰਦਰ ਤੁਸੀਂ ਕੋਲੇ ਸੀ ਜਦੋਂ ਦਰਖਾਸਤ ਦੇਣ?
ਹਾਂਜੀ। ਹਾਂਜੀ, ਕੋਲ ਸੀ।
ਕੀ ਕੋਈ ਆਇਆ ਉੱਥੇ ਵੱਡਾ ਅਧਿਕਾਰੀ ਕੋਈ ਇਹਨਾਂ ਦਾ ਡਾਕਟਰੀ ਲਾਈਨ ਦਾ ਕੋਈ?
ਹਾਂਜੀ, ਆਏ ਸੀ, ਬਟ ਉਹ ਸੋਰੀ ਫੀਲ ਕਰਕੇ ਬਸ ਬੋਲ ਰਿਹਾ ਵੀ ਅਸੀਂ ਸੋਰੀ ਫੀਲ ਕਰਦੇ ਹਾਂ ਬਸ।
ਹੂੰ। ਕਾਰਵਾਈ ਨਹੀਂ ਕੋਈ?
ਕਾਰਵਾਈ ਬਸ ਸੋਰੀ ਫੀਲ ਕਰਕੇ ਬਸ ਸਭ ਕੁਝ ਠੀਕ ਹੈ। ਉਹਨਾਂ ਵਾਸਤੇ ਸਿਰਫ ਸੋਰੀ ਹੈ।
ਹੂੰ।
ਸਾਡਾ ਬੱਚਾ ਹੈ, ਉਹਨਾਂ ਵਾਸਤੇ ਸਿਰਫ ਸੋਰੀ ਹੈ।
ਹੂੰ। ਤੁਹਾਡਾ ਤਾਂ ਚਿਰਾਗ ਬੁਝ ਗਿਆ ਘਰ ਦਾ, ਪਰ ਉਹ ਸੌਰੀ ਕਹਿ ਕੇ ਬਾ ਇੰਨੇ ਨਾਲ ਹੀ।
ਹਾਂਜੀ, ਉਹਨਾਂ ਵਾਸਤੇ ਕੁਛ ਨਹੀਂ ਹੈ ਨਾ, ਜਦੋਂ ਆਦਤ ਹੁੰਦੀ ਹੈ ਫਿਰ ਪਤਾ ਲੱਗਦਾ।
ਪਹਿਲਾਂ ਹੀ ਦੁੱਖ ਬੜੇ ਨੇ ਘਰੇ ਹੈ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਜੀ। ਅੱਗੇ ਅਸੀਂ ਤਾਂ ਬਹੁਤ ਮੁਸੀਬਤ ਚੋਂ ਨਿਕਲੇ ਹਾਂ ਜੀ, ਬਹੁਤ ਜ਼ਿਆਦਾ।
ਹੂੰ।
ਅੱਗੇ ਜੀ ਤੀਜੇ ਦਿਨ ਉਸ ਨੇ ਹੋਸ਼ ਕੀਤਾ ਸੀ, ਉਦੋਂ ਸਾਡਾ 50-60 ਹਜ਼ਾਰ ਰੁਪਈਆ ਲੱਗਾ ਜੀ।
ਕੰਮ ਕੀ ਕਰਦੇ ਤੁਸੀਂ?
ਮਿਹਨਤ ਮਜ਼ਦੂਰੀ ਜੀ।
ਹੂੰ।
ਆਹ ਬੱਚਾ ਜੀ ਸਾਡਾ।
ਡੇਲੀ ਇੰਜੈਕਸ਼ਨ ਇਹਨੂੰ ਲੱਗਦਾ ਹੈ?
ਹਾਂਜੀ ਹਾਂਜੀ, ਡੇਲੀ ਲੱਗਦਾ ਜੀ ਇੰਜੈਕਸ਼ਨ।
ਹੂੰ। ਫਿਰ ਠੀਕ ਰਹਿੰਦਾ ਇੰਜੈਕਸ਼ਨ ਨਾਲ?
ਹਾਂਜੀ, ਫਿਰ ਠੀਕ ਹੈ, ਫਿਰ ਠੀਕ ਰਹਿੰਦਾ ਜੀ। ਬਾਕੀ SH ਨੇ ਸਾਡੀ ਸਹੀ ਗੱਲਬਾਤ ਸੁਣੀ ਹੈ, ਬਾਕੀ ਕਾਰਵਾਈ ਕਰਨ ਤੇ ਫਿਰ ਸਾਡੇ ਲਈ ਵਧੀਆ ਹੈ।
ਹੂੰ।
ਗੱਲਬਾਤ ਇਕੱਲੀ ਸੁਣਨ ਨਾਲ ਕੀ ਹੈ।
ਕੋਈ ਗਲਤੀ ਗੁਲਤੀ ਉਹਨਾਂ ਨੂੰ ਇਹ ਕਲੀਅਰ ਹੋ ਗਿਆ ਵੀ ਇੰਜੈਕਸ਼ਨ ਹੀ ਗਲਤ ਜਿਹੜਾ ਉਹ ਲਾਇਆ ਗਿਆ ਸਾਰੇ?
ਸਰ, ਵੱਡੀ ਮੈਡਮ ਕਹਿ ਰਿਹਾ, ਸਾਫ਼ ਕਹਿ ਰਿਹਾ ਉੱਥੇ ਵੀ ਹਾਂ 100% ਗਲਤੀ ਹੈ।
ਹਾਂ। ਹੂੰ। ਅੱਛਾ।
ਜੇ ਹੁਣ ਉਹ ਮੁੱਕਰਨਗੇ ਤਾਂ ਕੋਈ ਨਹੀਂ, ਸਾਡੇ ਕੋਲ ਹੈਗਾ ਕੁਛ।
ਅੱਛਾ, ਕਿੱਥੇ ਤੁਹਾਡੇ ਉਹ ਇੰਜੈਕਸ਼ਨ ਕਿੱਥੇ ਲਾਇਆ ਸੀ ਬੱਚੇ ਤੇ ਉਹ ਜਿਹੜਾ ਸੀਗਾ?
ਦੋਨਾਂ ਮੋਢਿਆਂ ਤੇ ਲੱਗੇ, ਪੱਟ ਤੇ ਲੱਗੇ।
ਹਾਂ। ਤਿੰਨ ਇੰਜੈਕਸ਼ਨ ਲੱਗੇ ਸੀ।
ਤਿੰਨ ਲਾ ਦੇ ਜੀ, 3 ਮਹੀਨਿਆਂ ਦੇ ਬੱਚੇ ਨੂੰ।
ਹੂੰ।
ਕੋਲ ਵੀਡੀਓ ਵੀ ਹੈ।
ਸਾਫ਼ ਪਤਾ ਲੱਗਦਾ, ਇੱਕ ਸਾਈਡ ਪੂਰੀ ਐਕਸਪਾਇਰ ਹੋ ਗਈ ਹੈ।
ਨੀਲੀ ਹੋ ਗਈ।
ਨੀਲੀ ਹੋ ਗਈ ਹੈ ਜੀ। ਹਾਂਜੀ।
ਬਿਲਕੁਲ, ਤਾਂ ਦੇਖੀਏ ਫੋਟੋ। ਬਿਲਕੁਲ ਇਨਸਾਫ ਦੀ ਜਿਹੜੀ ਆ ਉਹ ਮੰਗ ਪਰਿਵਾਰ ਜ਼ਰੂਰ ਕਰ ਰਿਹਾ। ਇੱਕ ਸੌਰੀ ਕਹਿਣ ਦੇ ਨਾਲ ਕਿ ਸੌਰੀ ਇਹ ਗਲਤੀ ਹੋ ਗਈ, ਇਹਦੇ ਨਾਲ ਨਹੀਂ ਸਰੇਗਾ। ਕਾਰਵਾਈ ਬਣਦੀ ਆ, ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਦੂਜਾ ਪੁੱਤ ਸੀ, ਪਹਿਲਾ ਪੁੱਤ ਵੀ ਟੀਕਾ ਡੇਲੀ ਲਾਇਆ ਜਾਂਦਾ ਉਹਨੂੰ, ਔਰ ਦੂਜਾ ਪੁੱਤ, ਔਰ ਕਿਵੇਂ ਪਿਓ ਨੇ ਇਹ ਕਹਾਣੀ ਦੱਸੀ ਤੁਸੀਂ ਆਪ ਸੁਣਿਆ, ਔਰ ਤੁਸੀਂ ਵੀ ਆਪਣੀ ਰਾਏ ਜ਼ਰੂਰ ਲਿਖੋ। ਔਰ ਜਿਵੇਂ ਸਿਵਲ ਸਰਜਨ ਨਾਲ ਸਾਡੀ ਗੱਲ ਹੋਈ ਹੁਣੇ ਫੋਨ ਤੇ, ਉਹਨਾਂ ਨੇ ਵਿਸ਼ਵਾਸ ਜ਼ਰੂਰ ਦਵਾਇਆ ਵੀ ਕਾਰਵਾਈ ਹੋਏਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਸਿਵਲ ਮਹਿਕਮੇ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਕਾਰਵਾਈ ਹੋਣੀ ਚਾਹੀਦੀ ਆ। ਅਣਗਹਿਲੀ ਜਿਨ੍ਹਾਂ ਦੇ ਕੀਤੀ ਆ, ਜਿਨ੍ਹਾਂ ਤੋਂ ਹੋਈ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਔਰ 2 ਦਿਨ ਬੀਤਣ ਤੋਂ ਬਾਅਦ ਵੀ ਜੇ ਇੱਥੇ ਪ੍ਰਸ਼ਾਸਨ ਨਹੀਂ ਪਹੁੰਚਦਾ ਤਾਂ ਭਗਵੰਤ ਸਿੰਘ ਮਾਨ ਨੂੰ ਥੱਲੇ ਝਾਤ ਮਾਰ ਲੈਣੀ ਚਾਹੀਦੀ, ਔਰ ਇੱਥੋਂ ਵਾਲੇ ਐਮਐਲਏ ਨੂੰ ਵੀ, ਜਿਹੜਾ ਇੱਥੋਂ ਦਾ ਹੈਗਾ ਇਸ ਏਰੀਏ ਦਾ, ਗੁਰੂ ਸਾਹਿਬ ਦਾ, ਉਹਨੂੰ ਵੀ ਝਾਤ ਮਾਰ ਲੈਣੀ ਚਾਹੀਦੀ ਵੀ ਕਿਵੇਂ ਧੱਜੀਆਂ ਉੱਡੀਆਂ ਪਈਆਂ ਨੇ ਇੱਥੇ ਮੈਡੀਕਲ ਸਿਸਟਮ ਦੀਆਂ। ਇਹ ਹਾਲਾਤ ਨੇ, ਪੁੱਤ ਮਰ ਰਹੇ ਨੇ, ਮਾਰੇ ਜਾ ਰਹੇ ਨੇ ਹਸਪਤਾਲਾਂ ਦੇ ਵਿੱਚ, ਔਰ ਹਸਪਤਾਲਾਂ ਦੀ ਇੱਕ ਪਾਸੇ ਉਦਾਹਰਨ ਦਿੱਤੀ ਜਾ ਰਹੀ ਕਿ ਬਹੁਤ ਵਧੀਆ ਇੱਥੋਂ ਦਾ ਜਿਹੜਾ ਸਿਸਟਮ ਆ ਉਹ ਚੱਲ ਰਿਹਾ ਹੈਗਾ। ਫਿਲਹਾਲ ਦੇਖਣਾ ਹੋਵੇਗਾ ਕਿ ਹੁਣ ਕੀ ਕਾਰਵਾਈ ਹੁੰਦੀ ਆ ਇਸ ਦੇ ਉੱਪਰ। ਅਗਰ ਨਹੀਂ ਕਾਰਵਾਈ ਹੁੰਦੀ ਤਾਂ ਉਸ ਤੋਂ ਬਾਅਦ ਪਰਿਵਾਰ ਕੀ ਐਕਸ਼ਨ ਲੈਂਦਾ ਹੈ ਔਰ ਪ੍ਰਸ਼ਾਸਨ, ਜੋ ਸਿਵਲ ਸਰਜਨ ਨੇ ਕਿਹਾ ਕਿ ਸਾਡੀਆਂ ਟੀਮਾਂ ਥੋੜੀ ਦੇਰ 'ਚ ਪਹੁੰਚ ਜਾਣਗੀਆਂ, ਦੇਖਦੇ ਹਾਂ ਟੀਮਾਂ ਪਹੁੰਚਦੀਆਂ ਨੇ, ਨਹੀਂ ਪਹੁੰਚਦੀਆਂ, ਕਦੋਂ ਪਹੁੰਚਦੀਆਂ ਨੇ, ਇਹ ਦੇਖਣਾ ਹੋਵੇਗਾ। ਮੈਡਮ, ਐਸਐਮਓ ਤੁਸੀਂ?
ਹਾਂਜੀ, ਮੈਂ ਐਸਐਮਓ।
ਹੁਣ ਆਏ ਹੋ 2 ਦਿਨ ਬਾਅਦ ਹੀ?
ਨਹੀਂ, 2 ਦਿਨ ਬਾਅਦ ਨਹੀਂ। ਦੇਖੋ, ਮੈਨੂੰ ਅੱਜ ਸਵੇਰ ਜੋ ਇੰਟੀਮੇਸ਼ਨ ਮਿਲਿਆ, ਉਹਦੇ ਅਨੁਸਾਰ ਮੈਂ ਆਪਣੀ ਸਾਰੀ ਟੀਮ ਨੂੰ ਬੁਲਾਇਆ। ਦੇਖੋ, ਮੈਂ ਪੂਰਾ ਉਹਦਾ ਇਹਨਾਂ ਤੋਂ ਐਕਸਪਲੇਨੇਸ਼ਨ ਲਈ, ਆਪਣੀ ਐਨਐਮ ਨੂੰ, ਆਪਣੀ ਐਲਐਚਵੀ ਨੂੰ, ਸਾਡੇ ਨੋਡਲ ਆਫੀਸਰ ਸੀਗੇ, ਠੀਕ ਹੈ, ਸਾਰਿਆਂ ਨੂੰ ਮੈਂ ਬੁਲਾਇਆ ਫਿਰ, ਕਿਉਂਕਿ ਮੈਂ ਇਹ ਦੇਖਣਾ ਸੀ ਵੀ ਕਾਰਨ ਕੀ ਬਣਿਆ।
ਠੀਕ ਹੈ।
ਠੀਕ ਹੈ ਜੀ, ਅਸੀਂ ਪੂਰੇ ਉਹਨਾਂ ਦਾ ਰਿਕਾਰਡ ਮੰਗਾਇਆ। ਇਸ ਬੱਚੇ ਦੇ ਨਾਲ ਨਾਲ 20 ਬੱਚਿਆਂ ਨੂੰ ਹੋਰ ਵੀ ਵੈਕਸੀਨੇਸ਼ਨ ਹੋਇਆ।
ਓਕੇ, ਮਤਲਬ ਡਾਊਟ ਕੋਈ ਹੋਰ ਵੀ ਹੋ ਸਕਦਾ ਸੀ ਵੀ?
ਹਾਂਜੀ, ਬਿਲਕੁਲ। ਇਸ ਸੈਸ਼ਨ ਦੇ ਵਿੱਚ 20 ਬੱਚਿਆਂ ਨੂੰ ਇੰਜੈਕਸ਼ਨ ਲੱਗੇ ਆ, ਠੀਕ ਹੈ। ਉਹਦੇ ਨਾਲ 6 ਬੱਚਿਆਂ ਨੂੰ ਸੇਮ ਇੰਜੈਕਸ਼ਨ ਲੱਗੇ। ਇਸ ਬੱਚੇ ਨੂੰ 6 ਹਫ਼ਤੇ ਬਾਅਦ, ਇੱਕ ਇਮਿਊਨਾਈਜੇਸ਼ਨ ਸ਼ਡਿਊਲ ਦੇ ਅਨੁਸਾਰ 6, 10 ਤੇ 14 ਹਫ਼ਤੇ ਤੇ ਇੰਜੈਕਸ਼ਨ ਲੱਗਣੇ ਹੁੰਦੇ ਆ, ਠੀਕ ਹੈ ਜੀ। ਤਿੰਨ ਇੰਜੈਕਸ਼ਨ ਲੱਗਣੇ ਹੁੰਦੇ, ਦੋ ਡ੍ਰੌਪਸ ਹੁੰਦੀਆਂ ਨੇ, ਠੀਕ ਹੈ। ਪੈਂਟਾ ਹੈ, ਆਈਪੀਵੀ ਹੈ, ਰੋਟਾ ਵਾਇਰਸ ਹੈ ਤੇ ਉਹਨੂੰ ਪੋਲੀਓ ਵਾਇਰਸ ਦੀਆਂ ਡ੍ਰੌਪਸ ਦੇਣੀਆਂ ਹੁੰਦੀਆਂ, ਠੀਕ ਹੈ। ਤੇ ਸੇਮ 10 ਹਫ਼ਤੇ ਤੇ ਲੱਗਦਾ, ਫਿਰ 14 ਤੇ ਲੱਗਦਾ। ਤੇ ਇਹ ਇਸ ਬੱਚੇ ਦੇ ਨਾਲ ਨਾਲ ਸੇਮ ਵਾਇਲ ਦੇ ਵਿੱਚੋਂ 6 ਬੱਚਿਆਂ ਨੂੰ ਹੋਰ ਇਹੀ ਇੰਜੈਕਸ਼ਨ ਤੇ ਡ੍ਰੌਪਸ ਲਗਾਈ।
ਠੀਕ ਨੇ ਉਹ ਬੱਚੇ?
ਉਹ ਬਿਲਕੁਲ, ਹਾਂਜੀ। ਫਿਰ ਮੈਂ ਇਹੀ ਸਾਰਾ ਰਿਕਾਰਡ ਪਤਾ ਕੀਤਾ ਕਿ ਉਹ ਸਾਰੇ ਬੱਚਿਆਂ ਦਾ ਸਰਵੇ ਕੀਤਾ ਗਿਆ, ਉਹਨਾਂ ਦੇ ਘਰੇ ਅਸੀਂ ਸਰਵੇ ਕੀਤਾ ਹੈ। ਉਹ ਸਾਰੇ ਬੱਚੇ, ਇਸ ਬੱਚੇ ਤੋਂ ਇਲਾਵਾ ਬਾਕੀ ਸਾਰੇ ਬੱਚੇ ਤੰਦਰੁਸਤ ਹੈ, ਕਿਸੇ ਬੱਚੇ ਨੂੰ ਕੋਈ ਰਿਐਕਸ਼ਨ ਨਹੀਂ ਹੈ। ਇਸ ਕਰਕੇ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਵੈਕਸੀਨ 'ਚ ਕੋਈ ਦਿੱਕਤ ਹੁੰਦੀ ਜਾਂ ਇੰਜੈਕਸ਼ਨ ਲਗਾਉਣ 'ਚ ਦਿੱਕਤ ਹੁੰਦੀ, ਤਾਂ ਉਹਨਾਂ ਬੱਚਿਆਂ ਨੂੰ ਵੀ ਕੋਈ ਕਿਸੇ ਪ੍ਰਕਾਰ ਦਾ ਰਿਐਕਸ਼ਨ ਜ਼ਰੂਰ ਹੋਣਾ ਸੀਗਾ, ਠੀਕ ਹੈ ਜੀ, ਪਹਿਲੀ ਗੱਲ। ਦੂਸਰੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੇਸ ਹੋ ਜਾਂਦਾ ਹੈ ਤਾਂ ਅਸੀਂ ਕੇਸ ਰਿਪੋਰਟਿੰਗ ਫਾਰਮ ਹੁੰਦਾ, ਈਵਨ ਜਿੱਥੋਂ ਇਹ ਮੈਨੂਫੈਕਚਰ ਹੋਈ ਹੈ ਵੈਕਸੀਨ, ਉੱਥੋਂ ਤੱਕ ਇਹ ਪੂਰਾ ਕੇਸ ਪਹੁੰਚਾਇਆ ਜਾਂਦਾ ਹੈ, ਠੀਕ ਹੈ, ਵੀ ਕੀ ਕਾਰਨ ਬਣਿਆ, ਕੀ ਕੋਈ ਐਂਟੀਜਨ 'ਚ ਖਰਾਬੀ ਸੀ, ਉਸ ਵੈਕਸੀਨ 'ਚ ਖਰਾਬੀ ਸੀ।
ਭਾਵੇਂ ਇੱਕ ਬੱਚੇ ਨੂੰ ਨੁਕਸਾਨ ਹੋਇਆ, ਇਹ ਤਾਂ ਬਹੁਤ ਵੱਡੀ ਗੱਲ ਹੈ। ਈਵਨ ਜੇ ਕਿਸੇ ਬੱਚੇ ਨੂੰ ਜ਼ਿਆਦਾ ਸੂਜਨ ਹੋ ਜਾਏ ਜਾਂ ਉਹਦੇ ਚੱਲਣ 'ਚ ਦਿੱਕਤ ਹੋ ਜਾਏ, ਕੋਈ ਵੀ ਦਿੱਕਤ ਹੋ ਜਾਏ, ਤਾਂ ਵੀ ਇਹ ਕੇਸ ਰਿਪੋਰਟਿੰਗ ਕਰਕੇ AEFI form ਹੁੰਦਾ ਹੈ, ਠੀਕ ਹੈ। ਉਹ ਐਡਵਰਸ ਜਿਹੜਾ ਇਵੈਂਟ ਹੈਗਾ ਫੋਲੋਇੰਗ ਇਮਿਊਨਾਈਜੇਸ਼ਨ, ਉਹ ਇਦਾਂ ਕਰਕੇ ਅਸੀਂ ਪੂਰਾ ਫਾਰਮ ਫਿਲ ਕਰਦੇ ਹਾਂ ਜਿਹੜਾ ਅਸੀਂ ਉੱਪਰ ਤੱਕ ਭੇਜਦੇ ਹਾਂ, ਠੀਕ ਹੈ ਜੀ। ਉਹ ਅਸੀਂ ਪੂਰੀ ਕਾਰਵਾਈ ਅੱਜ ਆਰੰਭੀ, ਆਪਣਾ ਪੂਰਾ ਕੰਮ ਅਸੀਂ ਕੀਤਾ ਹੈ, ਠੀਕ ਹੈ।
ਅੱਛਾ, ਇਹ ਦੋ ਬਿਆਨ ਹੋ ਗਏ ਮੈਡਮ, ਜਿਹੜਾ ਤੁਸੀਂ ਮੀਡੀਆ 'ਚ ਹੁਣ ਬਿਆਨ ਦੇ ਰਹੇ ਹੋ ਹੋਰ ਆ, ਜਿਹੜਾ ਬਿਆਨ ਇੱਥੇ ਪਰਿਵਾਰ ਨੇ ਸਾਨੂੰ ਦੱਸਿਆ ਵੀ ਜਿਹੜਾ ਤੁਹਾਡੇ ਕੋਈ ਥਾਣੇ ਗੱਲ ਹੋਈ ਆ। ਕਿੱਧਰ ਗਿਆ ਉਹ ਲੜਕਾ ਤੁਹਾਡਾ ਬ੍ਰਦਰ? ਇੱਥੇ ਆਓ। ਇਹ ਕਹਿੰਦੇ ਆ ਵੀ ਉੱਥੇ ਇਹ ਗੱਲ ਮੰਨ ਲਈ ਸੀ ਵੀ ਵਾਕਈ ਗਲਤੀ ਜਿਹੜੀ ਆ ਉਹ ਹੋਈ ਆ।
ਦੇਖੋ, ਆਪਾਂ ਗੱਲ ਮੰਨਣ ਦੀ ਗੱਲ ਇਹ ਹੈ, ਦੇਖੋ ਮੇਰੀ ਗੱਲ ਸੁਣੋ, ਮੈਂ ਉੱਥੇ ਵੀ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਿਹੜਾ ਉੱਥੇ SHO ਸਾਹਿਬ ਵੀ ਬੈਠੇ ਸੀ, ਸਾਰੇ ਜਣੇ ਇਹ ਸੀਗੇ। ਹੁਣ ਕਾਰਨ ਦੇਖੋ, ਅਸੀਂ ਸਾਰੇ ਜਣੇ ਬੈਠੇ ਸੀਗੇ, ਪੂਰੀ ਟੀਮ ਮੇਰੀ ਬੈਠੀ ਸੀ, ਮੇਰੇ ਨਾਲ ਆਈ ਹੈ, ਅਸੀਂ ਇਹੀ ਦੇਖਣ ਦੀ ਕੋਸ਼ਿਸ਼ ਕੀਤੀ ਵੀ ਕਾਰਨ ਕੀ ਬਣਿਆ, ਠੀਕ ਹੈ। ਐਨਾਫਾਈਲੈਕਟਿਕ ਸ਼ੌਕ ਕਰਕੇ ਇੱਕ ਚੀਜ਼ ਹੁੰਦੀ ਹੈ, ਤੁਹਾਡੀ ਬਾਡੀ ਹੋਰ ਤਰ੍ਹਾਂ ਰਿਐਕਟ ਕਰੇਗੀ, ਮੇਰੀ ਬਾਡੀ ਹੋਰ ਤਰ੍ਹਾਂ ਰਿਐਕਟ ਕਰੇਗੀ, SHO ਸਾਹਿਬ ਦੀ ਬਾਡੀ ਹੋਰ ਤਰ੍ਹਾਂ ਰਿਐਕਟ ਕਰੇਗੀ, ਠੀਕ ਹੈ ਜੀ। ਜਿੰਨੀ ਕੁ ਮੈਨੂੰ ਸਮਝ ਹੈ, ਜੋ ਮੇਰੀ ਪੜ੍ਹਾਈ ਦੱਸਦੀ ਹੈ, ਹੋ ਸਕਦਾ ਹੈ ਕਿ ਇਸ ਬੱਚੇ ਨੂੰ ਐਨਾਫਾਈਲੈਕਟਿਕ ਰਿਐਕਸ਼ਨ ਹੋਇਆ। ਇੱਕ ਚੀਜ਼ ਤੁਹਾਡੇ ਲਈ ਨਾਰਮਲ ਹੈ, ਜਿੱਦਾਂ ਹੁਣ ਐਸੀਲੌਕ ਹੈ, ਐਸੀਲੌਕ ਗੋਲੀ, ਗੈਸ ਵਾਲੀ ਗੋਲੀ ਸਾਰੇ ਜਣੇ ਆਪਾਂ ਖਾ ਲੈਂਦੇ ਹਾਂ, ਆਪਾਂ ਹਰੇਕ ਤਾਂ ਨਹੀਂ ਡਾਕਟਰ ਕੋਲ ਖਾਂਦਾ, ਆਪਾਂ ਜਾ ਕੇ ਲੈਂਦੇ ਹਾਂ ਤੇ ਖਾ ਲੈਂਦੇ ਹਾਂ, ਠੀਕ ਹੈ। ਔਰ ਇੱਕ ਬੰਦੇ ਨੂੰ ਮੈਂ ਐਸੀਲੌਕ ਦੇ ਨਾਲ ਮਰਦੇ ਹੋਏ ਦੇਖਿਆ, ਸਮਝੇ ਗੱਲ? ਮਤਲਬ ਇਹ ਹਰੇਕ ਬਾਡੀ ਅਲੱਗ-ਅਲੱਗ ਹੈ ਕਿ ਉਹਨੇ ਕਿਸੇ ਇੰਜੈਕਸ਼ਨ ਨੂੰ, ਕਿਸੇ ਦਵਾਈ ਨੂੰ, ਕਿਸੇ ਐਂਟੀਜਨ ਨੂੰ ਕਿਵੇਂ ਰਿਸਪੌਂਡ ਕਰਨਾ ਹੈ।
ਇਹ ਤਾਂ ਤੁਸੀਂ ਮੈਡਮ ਜਿਹੜੀ ਕਾਰਵਾਈ ਚਲੋ ਕਰਨੀ ਆ, ਕਾਨੂੰਨੀ ਕਾਰਵਾਈ ਤੁਸੀਂ ਇਨਵੈਸਟੀਗੇਸ਼ਨ ਕਰਕੇ ਕਰਨਾ। ਮੀਡੀਆ ਦਾ ਸਵਾਲ ਸਿਰਫ ਇੰਨਾ ਸੀ ਕਿ ਮੀਡੀਆ ਦੇ ਆਉਣ ਤੋਂ ਬਾਅਦ ਹੀ ਪਰਿਵਾਰ ਕੋਲੇ ਮਹਿਕਮਾ ਪਹੁੰਚਿਆ, ਮਹਿਕਮੇ ਨੇ ਫੋਨ ਚੱਕੇ ਜਾਂ ਸਿਵਲ ਸਰਜਨ ਤੱਕ ਅਸੀਂ ਹੁਣੇ ਫੋਨ ਕੀਤਾ ਮੈਡਮ ਨੂੰ ਵੀ ਇੱਥੇ ਕੋਈ ਆਇਆ ਨਹੀਂ, ਦੂਜਾ ਦਿਨ, ਔਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ। ਚਾਹੀਦਾ ਸੀ ਨਾ ਵੀ ਇਹ ਜਿਹੜਾ ਮਹਿਕਮਾ ਹੁਣ ਇੰਨਾ ਆ ਗਿਆ, ਇਹ ਪਹਿਲਾਂ ਆ ਜਾਂਦਾ।
ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਡੇ ਸਿਵਲ ਸਰਜਨ ਦੇ ਫੋਨ ਕਰਨ ਤੋਂ ਬਾਅਦ 1 ਮਿੰਟ 'ਚ ਤਾਂ ਨਹੀਂ ਮੈਂ ਇੱਥੇ ਪ੍ਰਗਟ ਹੋ ਸਕਦੀ ਹੈ ਨਾ। ਇਹਦਾ ਮਤਲਬ ਹੈ ਮੈਂ ਆਲਰੇਡੀ ਉਹਦੇ 'ਚ ਮੈਂ SHO ਸਾਹਿਬ ਕੋਲ ਬੈਠੀ ਸੀਗੀ, ਅਸੀਂ ਡਿਸਕਸ ਕਰ ਰਹੇ ਸੀ ਸਾਰੀ ਚੀਜ਼। ਪਹਿਲਾਂ ਮੈਂ ਸਵੇਰ, ਦੇਖੋ, ਅਗਰ ਕੋਈ ਕੇਸ ਹੈ, ਮੈਂ ਤਾਂ ਉੱਥੇ ਪ੍ਰੈਜ਼ੈਂਟ ਸੀ ਨਾ, ਮੈਂ ਉਹ ਇੰਜੈਕਸ਼ਨ ਲਾਇਆ ਨਾ, ਮੈਂ ਉਸ ਸਾਈਟ ਤੇ ਪ੍ਰੈਜ਼ੈਂਟ ਸੀ। ਮੈਂ ਆਪਣੇ ਸਟਾਫ ਨੂੰ ਪੁੱਛੂੰਗੀ, ਉਹਦੀ ਮੈਨੂੰ ਕੁਝ ਸਮਝ ਹੋਊਗੀ ਤਾਂ ਹੀ ਮੈਂ ਉਹਦੇ ਤੇ ਕੁਝ ਬੋਲੂੰਗੀ ਨਾ। ਦੇਖੋ, ਮੈਂ ਦੇਖੋ, ਮੈਂ ਉਹਨਾਂ ਨੂੰ ਬਿਲਕੁਲ, ਦੱਸੋ, ਇਹ ਤਾਂ ਪੁੱਛਣ ਵਾਲੀ ਗੱਲ ਹੀ, ਤੁਹਾਡਾ ਸਵਾਲ ਹੀ ਗਲਤ ਹੈ।
ਵੈਸੇ ਤੁਸੀਂ ਕੁਝ ਉਹਨਾਂ ਤੋਂ ਉਸ ਤੋਂ ਬਾਅਦ ਕੀ ਇਹਦਾ ਉਹਨਾਂ ਨੇ ਰਿਐਕਸ਼ਨ ਕੀ ਦਿੱਤਾ ਅੱਗੋਂ?
ਕੰਮ ਹੈ। ਦੇਖੋ, ਮੇਰੀ ਗੱਲ ਸੁਣੋ, ਜਿਹੜਾ ਪੁੱਛਣਾ ਉਹਨਾਂ ਨੂੰ ਰਿਟਨ ਦੇ ਵਿੱਚ ਹੈ, ਉਹ ਐਕਸਪਲੇਨੇਸ਼ਨ ਮੈਂ ਕਾਲ ਕੀਤੀ ਹੈ, ਮੈਂ ਸਿਵਲ ਸਰਜਨ ਨੂੰ ਕਾਪੀ ਕੀਤੀ ਹੈ ਉਹਨਾਂ ਦੀ ਐਕਸਪਲੇਨੇਸ਼ਨ ਕਿ ਤੁਸੀਂ ਇਸ ਚੀਜ਼ ਦਾ ਜਵਾਬ ਦਿਓ, ਪੂਰੀ ਡਿਟੇਲ ਦਿਓ, ਕਿੰਨੇ ਬੱਚਿਆਂ ਨੂੰ ਵੈਕਸੀਨ ਲਾਈ, ਕਿਸੇ ਨੂੰ ਹੋਰ ਨੂੰ ਦਿੱਕਤ ਹੋਈ, ਉਹ ਰਿਟਨ 'ਚ ਮੈਨੂੰ ਦੇਣਗੇ। ਚਲੋ ਜ਼ੁਬਾਨੀ ਮੈਂ ਉਹਦਾ ਸਾਰਾ ਰਿਕਾਰਡ ਉਹ ਕਰ ਲਿਆ, ਰਿਟਨ 'ਚ ਮੈਂ ਉਹਨਾਂ ਨੂੰ ਐਕਸਪਲੇਨੇਸ਼ਨ ਕਾਲ ਕਰੀ ਹੈ ਜਿਹੜੀ ਮੈਂ ਉੱਪਰ ਭੇਜੀ ਹੈ। ਔਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੀ ਵਿਭਾਗੀ ਕਾਰਵਾਈ ਜਿਹੜੀ ਹੈਗੀ ਆ ਉਹ ਐਗਜ਼ੈਕਟਲੀ ਚੱਲਣੀ ਚੱਲਣੀ, ਉਹਦੇ 'ਚ ਕੋਈ ਦੋ ਰਾਏ
ਆਏ ਨੇ ਉਹ ਨਾਲ ਵੀ ਜਿਨ੍ਹਾਂ ਨੇ ਇੰਜੈਕਸ਼ਨ ਲਾਏ, ਹੁਣ ਆਏ ਨੇ ਇੱਥੇ?
ਸਾਰੇ, ਪੂਰਾ ਸਟਾਫ ਮੇਰਾ ਨਾਲ ਹੀ ਆਇਆ।
ਜਿਨ੍ਹਾਂ ਨੇ ਇੰਜੈਕਸ਼ਨ ਵਗੈਰਾ ਲਾਏ?
ਹਾਂਜੀ, ਉਹ ਵੀ ਨਾਲ ਨੇ। ਨਾਲ ਅਸੀਂ ਦੇਖੋ ਕੋਈ ਦੇਖੋ, ਕਦੇ ਵੀ ਮੈਂ ਤੁਹਾਨੂੰ ਨਾ ਸਾਰਿਆਂ ਨੂੰ ਮੀਡੀਆ ਦੇ ਥਰੂ ਇਹ ਦਰਖਾਸਤ ਕਰਨਾ ਚਾਹੁੰਦੀ ਹਾਂ ਵੀ ਕਦੇ ਵੀ ਕੋਈ ਡਾਕਟਰ, ਕਦੇ ਕੋਈ ਸਟਾਫ ਕਦੇ ਨਹੀਂ ਚਾਹੂਗਾ ਵੀ ਉਹਦਾ ਪੇਸ਼ੈਂਟ ਨੂੰ, ਉਹਦੇ ਬੈਨੀਫੀਸ਼ਰੀ ਨੂੰ ਕੋਈ ਦਿੱਕਤ ਹੋਵੇ। ਤੁਸੀਂ ਯਕੀਨ ਮੰਨੋ ਵੀ ਹਮੇਸ਼ਾ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਘਰੋਂ ਨਿਕਲਦੇ ਹਾਂ ਵੀ ਮਾਲਕਾ, ਸਾਡੇ ਹੱਥੋਂ ਕੋਈ ਮਾੜਾ ਨਾ ਹੋਵੇ, ਜੇ ਹੋਵੇ ਤਾਂ ਭਲਾ ਹੀ ਹੋਵੇ। ਪਲੀਜ਼ ਇਸ ਚੀਜ਼ ਨੂੰ ਸਮਝੋ, ਸਾਡੀ ਮਾੜੀ ਜਿਹੜੀ ਹੈ ਨਾ ਉਹ ਤੁਸੀਂ ਨਾ ਬਣਾਓ। ਤੇ ਅਸੀਂ ਇਹਨਾਂ ਦੇ ਦੁੱਖ ਨੂੰ ਮੈਂ ਸਮਝ ਰਹੀ ਹਾਂ, ਮੈਂ ਮਤਲਬ ਆਪਾਂ ਠੀਕ ਹੈ ਉਸ ਹਾਲਾਤ 'ਚ ਨਹੀਂ ਹੋ ਸਕਦੇ, ਮੇਰੇ ਵੀ ਬੱਚੇ ਆ, ਮੈਂ ਵੀ ਜੇ ਕਹਾਂ ਵੀ ਮੈਂ ਇਹਨਾਂ ਦੀ, ਜੇ ਮੇਰੇ ਨਾਲ ਇਹ ਹੁੰਦਾ ਤਾਂ ਮੈਂ ਵੀ ਉਸ ਪਾਸੇ ਖੜੀ ਹੁੰਦੀ।
ਸਾਡੀ ਇੱਕੋ ਰਿਕੁਐਸਟ ਆ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਬਿਲਕੁਲ।
ਜੇ ਗਲਤੀ ਇੰਜੈਕਸ਼ਨ ਲਾਉਣ ਵਾਲੇ ਦੀ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਨਾ ਕਿ ਜਿਵੇਂ ਇਹਨਾਂ ਨੇ ਕਿਹਾ ਵੀ ਸਾਨੂੰ ਥਾਣੇ ਕਿਹਾ ਵੀ ਗਲਤੀ ਤਾਂ ਹੋਈ ਆ ਪਰ ਸੌਰੀ, ਕੱਲਾ ਸੌਰੀ ਨਾਲ, ਹਨਾ, ਜਿਵੇਂ ਇਹਨਾਂ ਨੇ ਕਿਹਾ, ਇਹਨਾਂ ਨੇ ਹੁਣੇ ਸਾਨੂੰ ਦੱਸਿਆ ਇੱਥੇ ਅਸੀਂ ਕੈਮਰੇ ਤੇ ਗੱਲ ਕੀਤੀ।
ਸੁਣੋ, ਆਪਾਂ ਇਹ ਕਹਿ ਰਹੇ ਹਾਂ ਵੀ ਆਪਾਂ ਤਾਂ ਇਹਨਾਂ ਨੂੰ ਇਹੀ ਗੱਲ ਕਹੀ ਸੀ। ਦੇਖੋ, ਸੌਰੀ ਮਤਲਬ ਕਹਿਣ ਦਾ ਮਤਲਬ ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਆ ਵੀ ਸੌਰੀ ਜ਼ੁਬਾਨ ਨਾਲ ਨਹੀਂ, ਦਿਲ ਨਾਲ ਹੋਣੀ ਚਾਹੀਦੀ ਹੈ, ਠੀਕ ਹੈ। ਜੇ ਹੁਣ ਮੈਂ ਇਹਨਾਂ ਸਾਰਿਆਂ ਦੇ ਸਾਹਮਣੇ, ਸਾਰੀ ਪੰਚਾਇਤ ਦੇ ਸਾਹਮਣੇ ਆਪਣੇ ਡਿਪਾਰਟਮੈਂਟ ਵੱਲੋਂ ਹੱਥ ਜੋੜਿਆ, ਕਿਉਂਕਿ being head of the department ਮੇਰੀ ਜ਼ਿੰਮੇਵਾਰੀ ਬਣਦੀ ਹੈ, ਭਾਵੇਂ ਗਲਤੀ ਮੇਰੇ ਕਿਸੇ ਸਟਾਫ ਨੇ ਕੀਤੀ ਹੈ, ਜ਼ਿੰਮੇਵਾਰੀ ਮੇਰੀ ਬਣਦੀ ਹੈ, ਤਾਂ ਹੀ ਮੈਂ ਇੱਥੇ ਪਹੁੰਚੀ। ਮੈਂ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਦੇਖੋ, ਕਾਰਨ ਕੁਝ ਵੀ ਬਣਿਆ, ਠੀਕ ਹੈ, ਮੈਂ ਉਹਦੀ ਕਾਰਵਾਈ ਕਰੀ, ਜਿੰਨੀ ਮੇਰੀ ਸਮਝ ਆਈ। ਉਹਨੇ ਹੋਰ ਵੀ ਤਾਂ 20 ਬੱਚਿਆਂ ਨੂੰ ਇੰਜੈਕਸ਼ਨ ਲਾਏ ਹੈ, ਠੀਕ ਹੈ। ਇਹ ਦੇਖੋ ਪੂਰੀ ਰਿਪੋਰਟ। ਆਪਾਂ ਜੇ ਹੁੰਦਾ ਕਿਤੇ ਗਲਤ ਵੈਕਸੀਨ ਹੁੰਦੀ, ਦਵਾਈ ਗਲਤ ਹੁੰਦੀ, ਐਕਸਪਾਇਰਡ ਹੁੰਦੀ, ਅਸੀਂ ਸਾਰੀਆਂ ਵਾਈਲਾਂ ਸਾਡੇ ਕੋਲ ਮੌਜੂਦ ਹੈ, ਅਸੀਂ ਸਾਰੀਆਂ ਵਾਈਲਸ ਪ੍ਰੀਜ਼ਰਵ ਕੀਤੀਆਂ। ਡਾਕਟਰ ਸਾਹਿਬ ਮੇਰੇ ਨੋਡਲ ਆਫੀਸਰ ਹੈ ਡਾਕਟਰ ਗੁਰਪ੍ਰੀਤ, ਇਹਨਾਂ ਨੇ ਸਾਰੀਆਂ ਇੱਕ ਇੱਕ ਵਾਇਲ, ਡੇਟ ਆਫ ਐਕਸਪਾਇਰੀ, VVM ਸਭ ਚੈੱਕ ਕੀਤੇ ਅਸੀਂ, ਠੀਕ ਹੈ। ਬਿਲਕੁਲ ਠੀਕ ਵੈਕਸੀਨ ਹੈ, ਉਹਦੇ 'ਚ ਕੋਈ ਦਿੱਕਤ ਨਹੀਂ ਸੀ। ਉਹ ਵੀ ਫਿਰ ਵੀ ਅਸੀਂ ਪ੍ਰੀਜ਼ਰਵ ਕੀਤੀ ਕਿਉਂਕਿ ਸਾਨੂੰ ਚਾਹੀਦੀ ਹੁੰਦੀ ਹੈ, ਅਸੀਂ ਅੱਗੇ ਇਹ ਪ੍ਰੋਪਰ ਭੇਜਣੀ ਹੁੰਦੀ ਹੈ।
ਮੈਂ ਤਾਂ ਲਾਸਟ ਤੇ ਮੈਡਮ ਇਹ ਕਹੂੰਗਾ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਜੇ ਕੋਈ ਗਲਤ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਪ੍ਰੋਪਰ ਤੁਸੀਂ ਦੇਖੋ ਕਾਰਵਾਈ, ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰੋ। ਤਾਂ ਫਿਲਹਾਲ ਮਹਿਕਮਾ ਪਹੁੰਚਿਆ ਹੈ, ਸਿਵਲ ਸਰਜਨ ਨਾਲ ਥੋੜੀ ਦੇਰ ਪਹਿਲਾਂ ਜਦੋਂ ਗੱਲ ਹੋਈ ਆ, ਉਸ ਤੋਂ ਬਾਅਦ ਹੁਣ ਮਹਿਕਮਾ ਪਹੁੰਚਿਆ। ਚਲੋ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਵੀ ਗੱਲਬਾਤ ਪਰਿਵਾਰ ਨਾਲ ਥਾਣੇ ਦੇ ਵਿੱਚ ਕਰਦੇ ਰਹੇ ਹਾਂ। ਫਿਲਹਾਲ ਉਹ ਇਹਨਾਂ ਦੀ ਆਪਸੀ ਗੱਲਬਾਤ ਆ। ਫਿਲਹਾਲ ਸਾਡੀ ਤਾਂ ਇਹੀ ਗੱਲ ਆ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਜਿਨ੍ਹਾਂ ਦਾ ਪੁੱਤ ਚਲਾ ਗਿਆ। ਕਿਹਦੀ ਗਲਤੀ ਆ, ਕਿਵੇਂ ਹੋਇਆ, ਕੀ ਹੋਇਆ, ਪੂਰੀ ਕਹਾਣੀ ਸਾਫ਼ ਹੋਣੀ ਚਾਹੀਦੀ ਆ। ਸਾਡਾ ਤਾਂ ਮਕਸਦ ਇਸ ਵੀਡੀਓ ਨੂੰ ਬਣਾਉਣ ਦਾ ਇਹੀ ਆ ਕਿ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇ। ਫਿਲਹਾਲ ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।